ਹਾਂਜੀ ਕਿਸਾਨ ਵੀਰੋ, ਝੋਨੇ ਦੇ ਵਿੱਚ ਗੋਬ ਸਟੇਜ ਤੋਂ ਲੈ ਕੇ ਜਦੋਂ ਤੱਕ ਆਪਣਾ ਜਿਹੜਾ ਦੁੱਧ ਦੀ ਭਰਨ ਦੀ ਪ੍ਰਕਿਰਿਆ ਕੰਪਲੀਟ ਨਹੀਂ ਹੁੰਦੀ, ਉਦੋਂ ਤੱਕ ਆਪਾਂ ਖੇਤ ਦੇ ਵਿੱਚ ਦਾ ਪਾਣੀ ਦਾ ਪ੍ਰਬੰਧ ਕਿਸ ਤਰੀਕੇ ਨਾਲ ਰੱਖਣਾ। ਕਿਉਂਕਿ ਜੇਕਰ ਕਿਸਾਨ ਵੀਰੋ ਆਪਾਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਆਪਣਾ ਝੋਨਾ ਗੋਬ ਦੇ ਵਿੱਚ, ਗੋਬ ਤੋਂ ਬਾਅਦ ਜਿਹੜਾ ਕਿ ਆਪਣਾ ਪਾਈਪਾਂ ਜਿਹੀਆਂ ਫੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਜਿਹੜਾ ਆਪਣਾ ਝੋਨਾ ਨਿਸਾਰਾ ਲੈਂਦਾ, ਫਿਰ ਫਲਾਵਰਿੰਗ ਸਟੇਜ ਸ਼ੁਰੂ ਹੋ ਜਾਂਦੀ ਹੈ, ਫਿਰ ਅੱਗੇ ਜਾ ਕੇ ਜਿਹੜਾ ਆਪਣਾ ਝੋਨੇ ਦੇ ਵਿੱਚ ਦੁੱਧ ਦੇ ਭਰਨ ਦੀ ਜਿਹੜੀ ਸਟੇਜ ਸ਼ੁਰੂ ਹੋ ਜਾਂਦੀ ਹੈ। ਇਹਨਾਂ ਸਟੇਜਾਂ ਦੇ ਵਿੱਚ ਆਪਾਂ ਆਪਣੇ ਖੇਤ ਦੇ ਵਿੱਚ ਪਤਲਾ ਪਤਲਾ ਪਾਣੀ ਜਾਂ ਆਪਣੇ ਖੇਤ ਦੇ ਵਿੱਚ ਨਮੀ ਬਣਾ ਕੇ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਝੋਨੇ ਨੂੰ ਸੋਕਾ ਲਵਾ ਲੈਂਦੇ ਹਾਂ, ਜ਼ਮੀਨ ਆਪਾਂ ਚਿੱਟੀ ਕਰ ਲੈਂਦੇ ਹਾਂ, ਤਾਂ ਫਿਰ ਜਿਹੜਾ ਆਪਣੇ ਝੋਨੇ ਦੇ ਝਾੜ ਦਾ ਨੁਕਸਾਨ ਬਹੁਤ ਹੁੰਦਾ, ਝੋਨੇ ਦੇ ਵਿੱਚ ਜਿਹੜੀ ਫੋਕ ਜ਼ਿਆਦਾ ਬਣਦੀ ਹੈ। ਇਹ ਤੁਸੀਂ ਆਪੋ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ, ਜੇ ਤੁਹਾਡੀਆਂ ਜ਼ਮੀਨਾਂ ਭਾਰੀਆਂ ਡਾਕਰ ਜ਼ਮੀਨਾਂ ਨੇ, ਤਾਂ ਤੁਸੀਂ ਜਿਵੇਂ ਅੱਜ ਪਾਣੀ ਲਾ ਦਿੰਦੇ ਹੋ ਤਾਂ ਤਕਰੀਬਨ ਦੂਜੇ ਤੀਜੇ ਦਿਨ ਫਿਰ ਆਪਾਂ ਪਾਣੀ ਰਿਪੀਟ ਕਰ ਸਕਦੇ ਹਾਂ, ਕਿਉਂਕਿ ਉਹਨਾਂ ਜਿਹੜੀਆਂ ਭਾਰੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਨਮੀ ਆਪਣੀ 3-4 ਦਿਨ ਤੱਕ ਬਣੀ ਰਹਿੰਦੀ ਹੈ। ਤੇ ਜਿਹੜੀਆਂ ਆਪਣੀਆਂ ਹਲਕੀਆਂ ਜ਼ਮੀਨਾਂ ਜਿੱਥੇ ਆਪਣੇ ਪਾਣੀ ਨਹੀਂ ਖੜਦਾ, ਉੱਥੇ ਕਿਸਾਨ ਵੀਰੋ ਆਪਾਂ ਡੇਲੀ ਪਾਣੀ ਜਾਂ ਇੱਕ ਦਿਨ ਪਾਣੀ ਛੱਡ ਕੇ ਆਪਾਂ ਨੂੰ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਕੋਸ਼ਿਸ਼ ਕਰੋ ਕਿ ਆਪਣੇ ਖੇਤ ਦੇ ਵਿੱਚ ਪਤਲਾ ਪਤਲਾ ਪਾਣੀ ਜਾਂ ਜਦੋਂ ਪਾਣੀ ਜੀਰ ਜਾਵੇ, ਜਿਵੇਂ ਭਾਰੀਆਂ ਜ਼ਮੀਨਾਂ ਦੇ ਵਿੱਚ ਦੂਜੇ ਤੀਜੇ ਦਿਨ ਆਪਾਂ ਪਾਣੀ ਫਿਰ ਰਿਪੀਟ ਕਰ ਸਕਦੇ ਹਾਂ, ਕਿਉਂਕਿ ਜ਼ਿਆਦਾ ਇਹ ਵੀ ਨਹੀਂ ਕਿ ਆਪਾਂ ਪਾਣੀ ਵੱਟਾਂ ਦੇ ਬਰਾਬਰ ਭਰ ਕੇ ਹੀ ਰੱਖਣਾ, ਕਿਉਂਕਿ ਖੇਤ ਦੇ ਵਿੱਚ ਸੋਕਾ ਨਹੀਂ ਲੱਗਣਾ ਚਾਹੀਦਾ। ਆਪੋ ਆਪਣੀ ਜ਼ਮੀਨ ਦੇ ਹਿਸਾਬ ਨਾਲ ਤੁਸੀਂ ਆਪਣਾ ਪਾਣੀ ਦੀ ਐਡਜਸਟਮੈਂਟ ਕਰਨੀ ਹੈ, ਕਿਉਂਕਿ ਜਦੋਂ ਆਪਣਾ ਝੋਨਾ ਨਿਸਾਰਾ ਲੈਂਦਾ ਉਦੋਂ ਆਪਣੇ ਜਿਹੜੇ ਖੇਤ ਪਾਣੀ ਪੀਂਦਾ ਵੀ ਬਹੁਤ ਹੈ, ਝੋਨੇ ਦਾ ਜਿਹੜਾ ਜ਼ੋਰ ਲੱਗਦਾ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਪਾਣੀ ਦਾ ਪ੍ਰਬੰਧ ਚੰਗੇ ਤਰੀਕੇ ਦੇ ਨਾਲ ਆਪਾਂ ਨੂੰ ਕਰਨਾ ਚਾਹੀਦਾ, ਤਾਂ ਜੋ ਜਿਹੜੇ ਆਪਣੇ ਝੋਨੇ ਦਾ ਝਾੜ ਨਾ ਘਟੇ। ਜੇ ਤੁਸੀਂ ਇਹਨਾਂ ਸਟੇਜਾਂ ਦੇ ਵਿੱਚ ਆਣ ਕੇ ਸੋਕਾ ਲਵਾ ਲੈਂਦੇ ਹੋ, ਜਿੰਨੇ ਮਰਜ਼ੀ NPK ਸਪਰੇਹਾਂ ਕਰੀ ਚੱਲੋ, ਤੁਹਾਡੇ ਜਿਹੜਾ ਝੋਨੇ ਦਾ ਝਾੜ ਫਿਰ ਘਟੇਗਾ ਹੀ ਘਟੇਗਾ। ਕਿਉਂਕਿ ਜਿਹੜਾ ਪਾਣੀ ਨੇ ਕੰਮ ਕਰਨਾ ਫਸਲ ਨੂੰ ਝਾੜ ਵਧਾਉਣ ਦੇ ਵਿੱਚ, ਉਹ ਜਿਹੜੇ ਆਪਣੇ NPK ਸਪਰੇਹਾਂ ਨਹੀਂ ਕਰ ਸਕਦੇ। ਤੇ ਇਸ ਸਟੇਜ 'ਤੇ ਆਪਾਂ ਆਣ ਕੇ ਆਪਾਂ ਨੂੰ ਜਿਹੜਾ ਪਾਣੀ ਦਾ ਪ੍ਰਬੰਧ ਵਧੀਆ ਤਰੀਕੇ ਨਾਲ, ਪਤਲਾ ਪਤਲਾ ਪਾਣੀ ਜਾਂ ਖੇਤ ਵਿੱਚ ਨਮੀ, ਆਪੋ ਆਪਣੀ ਤੁਸੀਂ ਜ਼ਮੀਨ।